ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਮਜ਼ੇਦਾਰ ਜੇ ਲੱਡੂ ਦੇਖਣ ਵਿੱਚ ਜਿੰਨੇ ਜ਼ਿਆਦਾ ਵਧੀਆ ਲੱਗ ਰਹੇ ਨੇ, ਖਾਣ ਵਿੱਚ ਉਸ ਤੋਂ ਵੀ ਕਿਤੇ ਜ਼ਿਆਦਾ ਟੇਸਟੀ ਨੇ ਤੇ ਸਰੀਰ ਨੂੰ ਇਹਦੇ ਕਿੰਨੇ ਜ਼ਿਆਦਾ ਫਾਇਦੇ ਨੇ, ਵੀਡੀਓ ਦੇਖ ਕੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ। ਕਿਉਂਕਿ ਗਰਮੀ ਦਾ ਮੌਸਮ ਹੈ ਤੇ ਸਰੀਰ ਨੂੰ ਬੜੀ ਛੇਤੀ ਥਕਾਨ ਹੁੰਦੀ ਹੈ। ਐਨਰਜੀ ਦੇਣ ਦੇ ਨਾਲ ਨਾਲ ਇਹ ਸਾਡੀਆਂ ਹੱਡੀਆਂ ਨੂੰ ਮਜ਼ਬੂਤ ਰੱਖਦੇ ਨੇ ਤੇ ਗਰਮੀ ਵਿੱਚ ਸਾਨੂੰ ਸਿਰ ਦਰਦ ਵਗੈਰਾ ਤੋਂ ਕਾਫੀ ਦੂਰ ਰੱਖਦੇ ਨੇ। ਇਹ ਮਜ਼ੇਦਾਰ ਜੇ ਲੱਡੂ ਬਣਾਉਣ ਲਈ ਆਪਾਂ ਢਾਈ ਸੌ ਗ੍ਰਾਮ ਲਏ ਆ ਭੁੱਜੇ ਹੋਏ ਛੋਲੇ, ਜਿਨ੍ਹਾਂ ਦਾ ਛਿਲਕਾ ਆਪਾਂ ਚੰਗੀ ਤਰ੍ਹਾਂ ਉਤਾਰ ਲਿਆ। ਤੁਸੀਂ ਚਾਹੋ ਤਾਂ ਇਹਨੂੰ ਛਿਲਕੇ ਸਮੇਤ ਵੀ ਬਣਾ ਸਕਦੇ ਹੋ, ਪਰ ਇਹਨਾਂ ਦਾ ਕਲਰ ਫਿਰ ਉਸ ਹਿਸਾਬ ਦਾ ਆਊਗਾ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਇੱਕ ਜੱਗ ਵਿੱਚ ਪਾ ਕੇ ਦੋ ਤਿੰਨ ਮਿੰਟ ਲਈ ਲਗਾਤਾਰ ਗ੍ਰਾਈਂਡ ਕਰਾਂਗੇ ਤੇ ਇਹਦਾ ਵਧੀਆ ਸੌਫਟ ਜਿਹਾ ਪਾਊਡਰ ਤਿਆਰ ਕਰ ਲਾਂਗੇ। ਗਰਮੀ ਵਿੱਚ ਸਰੀਰ ਲਈ ਕਿੰਨਾ ਵਧੀਆ ਤੁਸੀਂ ਜਾਣਦੇ ਹੀ ਹੋ, ਕਿਉਂਕਿ ਇਹਦੀ ਤਸੀਰ ਠੰਡੀ ਹੁੰਦੀ ਹੈ। ਬਾਕੀ ਇਹਦੇ ਵਿੱਚ ਕੈਲਸ਼ੀਅਮ, ਪ੍ਰੋਟੀਨ, ਆਇਰਨ, ਫਾਈਬਰ ਬਹੁਤ ਸਾਰੇ ਤੱਤ ਹੁੰਦੇ ਨੇ ਤੇ ਕਿੰਨਾ ਜ਼ਿਆਦਾ ਹੈਲਥੀ ਹੈ ਇਹ ਮੈਨੂੰ ਦੱਸਣ ਦੀ ਜ਼ਰੂਰਤ ਨਹੀਂ, ਕਿਉਂਕਿ ਸਭ ਨੂੰ ਪਤਾ ਹੈ। ਚੰਗੀ ਤਰ੍ਹਾਂ ਪਾਊਡਰ ਇਹਦਾ ਬਣਾ ਕੇ ਆਪਾਂ ਇੱਕ ਬਾਉਲ ਵਿੱਚ ਪਾਤਾ। ਉਸ ਤੋਂ ਬਾਅਦ ਲਵਾਂਗੇ ਜੀ ਇੱਕ ਕੜਾਈ ਤੇ ਉਹਦੇ ਵਿੱਚ ਇੱਕ ਚਮਚ ਪਾਇਆ ਆਪਾਂ ਦੇਸੀ ਘਿਓ ਦਾ। ਢਾਈ ਸੌ ਗ੍ਰਾਮ ਛੋਲਿਆਂ ਦੇ ਪਾਊਡਰ ਵਿੱਚ ਆਪਾਂ ਢਾਈ ਸੌ ਗ੍ਰਾਮ ਤੋਂ ਥੋੜ੍ਹਾ ਜਿਹਾ ਘੱਟ ਹੀ ਦੇਸੀ ਘਿਓ ਵਰਤਾਂਗੇ, ਦੋ ਸੌ ਗ੍ਰਾਮ ਦੇ ਲਗਭਗ ਘਿਓ ਲੱਗੂਗਾ। ਇਹ ਗੱਲ ਨੂੰ ਤੁਸੀਂ ਧਿਆਨ ਰੱਖਿਓ, ਪਰ ਆਪਾਂ ਹੌਲੀ ਹੌਲੀ ਪਾਵਾਂਗੇ ਵਿੱਚ। ਤੁਸੀਂ ਚਾਹੋ ਜੇ ਜ਼ਿਆਦਾ ਘਿਓ ਵਰਤਣਾ ਤਾਂ ਢਾਈ ਸੌ ਗ੍ਰਾਮ ਪੂਰਾ ਹੀ ਵਰਤ ਸਕਦੇ ਹੋ, ਪਰ ਹੌਲੀ ਹੌਲੀ ਪਾਉਂਦੇ ਜਾਇਓ। ਬਸ ਓਨਾ ਕੁ ਘਿਓ ਕੱਢ ਕੇ ਤੁਸੀਂ ਸਾਈਡ ਤੇ ਰੱਖ ਲਿਓ। ਇੱਕ ਚਮਚ ਦੇਸੀ ਘਿਓ ਦਾ ਪਾ ਕੇ ਤੇ ਆਪਾਂ ਉਹਦੇ ਵਿੱਚ ਪੱਚੀ ਤੀਹ ਗ੍ਰਾਮ ਲਏ ਸੀ ਫੁੱਲ ਮਖਾਣੇ, ਹਲਕਾ ਜਿਹਾ ਉਹਨਾਂ ਨੂੰ ਰੋਸਟ ਕਰ ਲਾਂਗੇ ਤੇ ਸਾਰਿਆਂ ਨੂੰ ਫਿਰ ਬਾਹਰ ਕੱਢ ਲਾਂਗੇ। ਥੋੜ੍ਹਾ ਜਿਹਾ ਘਿਓ ਫੇਰ ਪਾ ਲਾਂਗੇ, ਬਿਲਕੁਲ ਥੋੜ੍ਹਾ ਥੋੜ੍ਹਾ ਪਾਉਂਦੇ ਜਾਇਓ। ਫਿਰ ਆਪਾਂ ਲਏ ਆ ਬਦਾਮ, ਉਹ ਸਿਹਤ ਲਈ ਕਿੰਨੇ ਜ਼ਿਆਦਾ ਵਧੀਆ ਨੇ ਉਹ ਤੁਸੀਂ ਜਾਣਦੇ ਹੋ, ਪਰ ਗਰਮੀ ਵਿੱਚ ਥੋੜ੍ਹੇ ਜਿਹੇ ਗਰਮ ਹੁੰਦੇ ਨੇ, ਤੁਸੀਂ ਉਸ ਹਿਸਾਬ ਨਾਲ ਪਾ ਲਿਓ। ਮੇਰੇ ਬੱਚੇ ਨੂੰ ਬਹੁਤ ਜ਼ਿਆਦਾ ਪਸੰਦ ਹੈ, ਇਸ ਲਈ ਮੈਂ ਥੋੜ੍ਹੇ ਜਿਹੇ ਜ਼ਿਆਦਾ ਪਾਏ ਆ। ਫਿਰ ਆਪਾਂ ਲਏ ਜੀ ਪੰਦਰਾਂ ਵੀਹ ਕਾਜੂ ਤੇ ਉਹਨਾਂ ਨੂੰ ਵੀ ਵਿੱਚ ਹੀ ਪਾਤਾ। ਜਦੋਂ ਹੀ ਬਦਾਮ ਹਲਕੇ ਜਿਹੇ ਰੋਸਟ ਹੋ ਗਏ, ਨਾਲ ਦੀ ਨਾਲ ਹੀ ਕਾਜੂ ਪਾ ਦਿਓ, ਕਿਉਂਕਿ ਬਦਾਮਾਂ ਨੂੰ ਟਾਈਮ ਲੱਗਦਾ ਪਰ ਕਾਜੂਆਂ ਨੂੰ ਘੱਟ ਸਮਾਂ ਲੱਗਦਾ। ਇੱਕ ਮਿੰਟ ਤੱਕ ਸਲੋ ਫਲੇਮ ਤੇ ਰੋਸਟ ਕਰ ਲਿਆ, ਇਹਨਾਂ ਨੂੰ ਆਪਾਂ ਬਾਹਰ ਕੱਢ ਲਿਆ। ਹੁਣ ਕੜਾਈ ਵਿੱਚ ਬਿਲਕੁਲ ਘਿਓ ਨਹੀਂ, ਫਿਰ ਆਪਾਂ ਪਾਇਆ ਮਗਜ, ਜਿਹਨੂੰ ਖਰਬੂਜੇ ਦੇ ਬੀਜ ਵੀ ਕਹਿੰਦੇ ਨੇ। ਇਹ ਸਾਡੀ ਅੱਖਾਂ ਦੀ ਰੋਸ਼ਨੀ ਲਈ ਬੜੇ ਵਧੀਆ ਹੁੰਦੇ ਨੇ, ਸਿਰ ਦਰਦ ਤੋਂ ਸਾਨੂੰ ਦੂਰ ਰੱਖਦੇ ਨੇ ਤੇ ਇਹਨਾਂ ਦੀ ਤਸੀਰ ਬੜੀ ਠੰਡੀ ਹੁੰਦੀ ਹੈ, ਇਸ ਲਈ ਇਹ ਤੁਸੀਂ ਜ਼ਰੂਰ ਪਾਇਓ। ਜਦੋਂ ਹੀ ਹਲਕੇ ਜਿਹੇ ਰੋਸਟ ਹੋ ਗਏ, ਸਾਰੀਆਂ ਚੀਜ਼ਾਂ ਨੂੰ ਆਪਾਂ ਬਾਹਰ ਕੱਢ ਕੇ ਠੰਡਾ ਹੋਣ ਦੇ ਲਈ ਰੱਖ ਦਾਂਗੇ ਤੇ ਇਹ ਤੁਸੀਂ ਚੀਜ਼ਾਂ ਜ਼ਰੂਰ ਪਾਇਓ, ਕਿਉਂਕਿ ਇਹਦੇ ਬਿਨਾਂ ਲੱਡੂ ਹੈਲਥੀ ਨਹੀਂ ਬਣ ਸਕਦੇ। ਉਸ ਤੋਂ ਬਾਅਦ ਫਿਰ ਆਪਾਂ ਲਵਾਂਗੇ ਛੋਟੀ ਜਿਹੀ ਕੜਾਈ ਤੇ ਉਹਦੇ ਵਿੱਚ ਇੱਕ ਕੱਪ ਲਿਆ ਆਪਾਂ ਪਾਣੀ ਦਾ, ਯਾਨੀ ਕਿ ਤੁਸੀਂ ਗਲਾਸ ਦਾ ਚੌਥਾ ਹਿੱਸਾ ਪਾਣੀ ਲੈ ਲਿਓ। ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਡਲਾ ਮਿਸ਼ਰੀ, ਤੁਸੀਂ ਚਾਹੋ ਤਾਂ ਪੀਸੀ ਹੋਈ ਵੀ ਪਾ ਸਕਦੇ ਹੋ, ਪਰ ਪਾਇਓ ਮਿਸ਼ਰੀ, ਖੰਡ ਦੀ ਵਰਤੋਂ ਬਿਲਕੁਲ ਨਾ ਕਰਿਓ। ਤੇ ਆਪਾਂ ਇਹਨੂੰ ਕੁੱਟਿਆ ਵਗੈਰਾ ਨਹੀਂ, ਇਸੇ ਤਰ੍ਹਾਂ ਹੀ ਪਾਤਾ, ਪਰ ਤੁਸੀਂ ਇਹਨੂੰ ਹਲਕਾ ਜਿਹਾ ਕੁੱਟ ਜ਼ਰੂਰ ਲਿਓ, ਕਿਉਂਕਿ ਉਹਦੇ ਨਾਲ ਇਹ ਬੜੀ ਛੇਤੀ ਮੈਲਟ ਹੋ ਜੂਗੀ। ਫਿਰ ਆਪਣਾ ਇਹ ਸਾਰਾ ਸਮਾਨ ਤਿਆਰ ਕੀਤਾ ਹੋਇਆ ਠੰਡਾ ਹੋ ਗਿਆ ਤੇ ਇਹਨਾਂ ਨੂੰ ਵੀ ਆਪਾਂ ਪੀਸ ਲਾਂਗੇ। ਜਿਸ ਹਿਸਾਬ ਦਾ ਤੁਸੀਂ ਰੱਖਣਾ ਹੋਇਆ ਉਸ ਹਿਸਾਬ ਨਾਲ ਪੀਸਿਓ, ਆਪਾਂ ਇਹਨਾਂ ਨੂੰ ਬਿਲਕੁਲ ਹੀ ਬਰੀਕ ਪੀਸਿਆ, ਕਿਉਂਕਿ ਅਕਸਰ ਹੀ ਬੱਚਿਆਂ ਨੂੰ ਜਦੋਂ ਆਪਾਂ ਦਿੰਨੇ ਆ ਤਾਂ ਫਿਰ ਉਹ ਵਿੱਚ ਕਾਜੂ ਬਦਾਮ ਆ ਜਾਣ ਜਾਂ ਕੋਈ ਹੋਰ ਚੀਜ਼ ਆ ਜੇ, ਨਖਰੇ ਕਰਦੇ ਰਹਿੰਦੇ ਨੇ। ਇਸ ਲਈ ਆਪਾਂ ਵੀ ਇਹਨਾਂ ਦਾ ਪਾਊਡਰ ਜਿਹਾ ਬਣਾ ਕੇ ਵਿੱਚ ਹੀ ਪਾ ਦਾਂਗੇ ਤਾਂ ਕਿ ਕਿਸੇ ਨੂੰ ਪਤਾ ਵੀ ਨਾ ਚੱਲੇ, ਕਿਉਂਕਿ ਮਾਂ ਨੂੰ ਹੁੰਦਾ ਬੱਚਿਆਂ ਨੂੰ ਸਾਰਾ ਕੁਝ ਦਿੱਤਾ ਵੀ ਜਾਵੇ ਤੇ ਉਹ ਨਖਰੇ ਵੀ ਨਾ ਕਰਨ। ਇਸ ਲਈ ਇਹ ਚੀਜ਼ਾਂ ਤੁਸੀਂ ਆਪਣੇ ਹਿਸਾਬ ਨਾਲ ਪੀਸ ਲਿਓ। ਉਸ ਤੋਂ ਬਾਅਦ ਜੀ ਆਪਣੀ ਮਿਸ਼ਰੀ ਹੈ ਜਿਹੜੀ, ਉਹ ਵੀ ਚੰਗੀ ਤਰ੍ਹਾਂ ਮੈਲਟ ਹੋ ਗਈ। ਥੋੜ੍ਹਾ ਜਿਹਾ ਇਹਦੇ ਵਿੱਚ ਇਲਾਇਚੀ ਤੇ ਸੌਂਫ ਦਾ ਆਪਾਂ ਪਾਊਡਰ ਪਾ ਦਾਂਗੇ। ਇਹਦੇ ਵਿੱਚ ਆਪਾਂ ਜਿਹੜੀ ਚਾਸ਼ਨੀ ਆ ਉਹ ਇੱਕ ਤਾਰ ਵਗੈਰਾ ਦੀ ਕੁਛ ਨਹੀਂ ਬਣਾਉਣੀ, ਬਸ ਚਿਪਚਿਪਾਹਟ ਵਾਲੀ ਬਣਾਉਣੀ ਹੈ, ਜਿਵੇਂ ਸ਼ਹਿਦ ਜਿਹਾ ਹੁੰਦਾ। ਹਲਕੀ ਜਿਹੀ ਟੱਚ ਕਰਕੇ ਦੇਖ ਲਿਓ। ਜਦੋਂ ਹੀ ਇਹਦੇ ਚੰਗੇ ਦੋ ਤਿੰਨ ਉਬਾਲੇ ਆ ਗਏ ਤਾਂ ਗੈਸ ਨੂੰ ਬੰਦ ਕਰ ਦਿਓ, ਠੰਡਾ ਹੋਣ ਲਈ ਰੱਖ ਦਿਓ। ਉਸ ਤੋਂ ਬਾਅਦ ਲਵਾਂਗੇ ਜੀ ਫਿਰ ਕੜਾਈ। ਆਪਾਂ ਦੋ ਚਮਚ ਭਰ ਕੇ ਦੇਸੀ ਘਿਓ ਦੇ ਪਾਏ ਹੈ। ਫਿਰ ਇਹਦੇ ਵਿੱਚ ਪਾਇਆ ਆਪਾਂ ਛੋਲਿਆਂ ਦਾ ਪਾਊਡਰ। ਹੌਲੀ ਹੌਲੀ ਮਿਕਸ ਕਰਾਂਗੇ, ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ। ਅੱਠ ਤੋਂ ਦਸ ਮਿੰਟ ਵਿੱਚ ਇਹ ਪੱਕ ਕੇ ਤਿਆਰ ਹੋਊਗਾ ਤੇ ਇਹਦੇ ਵਿੱਚ ਦੋ ਦੋ ਚਮਚ ਕਰਕੇ ਤੁਸੀਂ ਘਿਓ ਪਾਉਂਦੇ ਜਾਣਾ, ਕਿਉਂਕਿ ਇੱਥੇ ਹੀ ਆਪਾਂ ਹੁਣ ਸਾਰਾ ਘਿਓ ਜਿੰਨਾ ਰੱਖਿਆ ਸੀਗਾ ਪਾਉਣ ਲਈ ਉਹ ਖਤਮ ਕਰ ਦੇਣਾ। ਪਰ ਇੱਕੋ ਸਾਰ ਬਿਲਕੁਲ ਨਾ ਪਾਇਓ, ਨਾਲ ਨਾਲ ਇਹ ਪੱਕਦਾ ਰਹੂ, ਕਿਉਂਕਿ ਜਦੋਂ ਇਹ ਕਾਫੀ ਪੱਕ ਗਏ ਤਾਂ ਇਹਨਾਂ ਨੇ ਆਪਣੇ ਆਪ ਹੀ ਘਿਓ ਛੱਡਣਾ ਸ਼ੁਰੂ ਕਰ ਦੇਣਾ ਹੈਗਾ। ਤੇ ਦੇਖੋ ਥੋੜ੍ਹੇ ਜਿਹੇ ਦੋ ਤਿੰਨ ਚਮਚ ਦੇ ਵਿੱਚ ਹੀ ਇਹ ਕਾਫੀ ਜ਼ਿਆਦਾ ਵਿੱਚ ਘਿਓ ਦੇ ਮਿਕਸ ਹੋ ਗਏ ਤੇ ਥੋੜ੍ਹਾ ਥੋੜ੍ਹਾ ਘਿਓ ਹੈ ਜਿਹੜਾ ਛੱਡਣ ਵੀ ਲੱਗ ਗਏ। ਸ਼ੁਰੂ ਸ਼ੁਰੂ ਵਿੱਚ ਤੁਹਾਨੂੰ ਪਕਾਉਣਾ ਇਹ ਮੁਸ਼ਕਿਲ ਲੱਗੂਗਾ, ਪਰ ਬਾਅਦ ਵਿੱਚ ਕਾਫੀ ਆਸਾਨੀ ਹੁੰਦੀ ਜਾਊਗੀ। ਇੱਥੇ ਆਪਾਂ ਆਪਣਾ ਜਿੰਨਾ ਵੀ ਦੋ ਸੌ ਗ੍ਰਾਮ ਘਿਓ ਲਿਆ ਸੀ ਸਾਰਾ ਇਹਦੇ ਵਿੱਚ ਪਾਤਾ। ਚੰਗੀ ਤਰ੍ਹਾਂ ਪੱਕ ਕੇ ਵੀ ਇੱਥੇ ਤਿਆਰ ਹੋ ਗਏ। ਬਾਕੀ ਇਹਨਾਂ ਦਾ ਕਲਰ ਵਗੈਰਾ ਬਿਲਕੁਲ ਚੇਂਜ ਹੋ ਗਿਆ ਤੇ ਬੜੀ ਸੋਹਣੀ ਇੱਥੇ ਇਹਦੀ ਖੁਸ਼ਬੂ ਵੀ ਆ ਰਹੀ ਹੈ। ਉਸ ਤੋਂ ਬਾਅਦ ਗੈਸ ਨੂੰ ਆਪਾਂ ਬੰਦ ਕਰ ਦਾਂਗੇ, ਪਰ ਇਹਨੂੰ ਮਿਕਸ ਕਰਨਾ ਹਜੇ ਬਿਲਕੁਲ ਨਹੀਂ ਛੱਡਾਂਗੇ, ਕਿਉਂਕਿ ਕੜਾਈ ਆਪਣੀ ਕਾਫੀ ਗਰਮ ਹੈ। ਉਸ ਤੋਂ ਬਾਅਦ ਇਹ ਗਰਮ ਗਰਮ ਦੇ ਵਿੱਚ ਹੀ ਆਪਾਂ ਦੋ ਤਿੰਨ ਮਿੰਟਾਂ ਬਾਅਦ ਹੀ ਪਾ ਦਾਂਗੇ ਇਹਦੇ ਵਿੱਚ ਨਾਰੀਅਲ ਦਾ ਬੁਰਾਦਾ। ਇਹ ਜ਼ਰੂਰ ਪਾਇਓ, ਕਿਉਂਕਿ ਇਹਦੇ ਨਾਲ ਲੱਡੂ ਬੜੇ ਹੀ ਜ਼ਿਆਦਾ ਟੇਸਟੀ ਬਣਦੇ ਨੇ। ਮਜ਼ੇਦਾਰ ਜੀ ਇਹ ਹੈਲਥੀ ਲੱਡੂਆਂ ਦੀ ਰੈਸਿਪੀ ਤੁਹਾਨੂੰ ਕਿਹੋ ਜਿਹੀ ਲੱਗ ਰਹੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਮੈਂਟ ਕਰਕੇ ਜਾਇਆ ਕਰੋ, ਇਹ ਵੀ ਦੱਸਿਆ ਕਰੋ ਕਿ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ। ਜਦੋਂ ਇਹ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਹੋ ਗਈਆਂ, ਨਾਲ ਦੀ ਨਾਲ ਹੀ ਆਪਾਂ ਮਖਾਣਿਆਂ ਵਾਲਾ ਪਾਊਡਰ ਇਹਦੇ ਵਿੱਚ ਮਿਕਸ ਕਰ ਦਾਂਗੇ। ਸਾਰਾ ਸਮਾਨ ਜਦੋਂ ਹੀ ਚੰਗੀ ਤਰ੍ਹਾਂ ਮਿਕਸ ਹੋ ਗਿਆ, ਨਾਲ ਦੀ ਨਾਲ ਹੀ ਤੁਸੀਂ ਇਹਦੇ ਵਿੱਚ ਚਾਸ਼ਨੀ ਪਾ ਦਿਓ। ਜੇ ਇਹਨੂੰ ਬਣੀ ਨੂੰ ਕਾਫੀ ਟਾਈਮ ਹੋ ਗਿਆ ਤਾਂ ਇੱਕ ਮਿੰਟ ਲਈ ਤੁਸੀਂ ਇਹਨੂੰ ਗਰਮ ਕਰ ਲਿਓ, ਪਰ ਜ਼ਿਆਦਾ ਠੰਡੀ ਨਾ ਹੋਵੇ। ਚੰਗੀ ਤਰ੍ਹਾਂ ਮਿਕਸ ਕਰਕੇ ਇੱਥੇ ਤੁਸੀਂ ਜਿਹੜਾ ਇਹਦਾ ਟੇਸਟ ਹੈ ਉਹ ਚੈੱਕ ਕਰ ਲਿਓ। ਮਿੱਠਾ ਘੱਟ ਵੱਧ ਹੋਇਆ ਤੁਸੀਂ ਹੋਰ ਐਡ ਕਰ ਸਕਦੇ ਹੋ। ਆਪਾਂ ਇਹਦੇ ਵਿੱਚ ਡੇਢ ਸੌ ਗ੍ਰਾਮ ਮਿਸ਼ਰੀ ਪਾਈ ਹੈ, ਬਾਕੀ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਰੱਖਿਓ। ਮਿਕਸ ਕਰਨ ਤੋਂ ਬਾਅਦ ਇਹਨੂੰ ਬਿਲਕੁਲ ਠੰਡਾ ਨਾ ਕਰਿਓ, ਨਾਲ ਦੀ ਨਾਲ ਹੀ ਲੱਡੂ ਵੱਟਣੇ ਸ਼ੁਰੂ ਕਰ ਦਿਓ, ਕਿਉਂਕਿ ਜੇ ਠੰਡਾ ਹੋ ਗਿਆ ਤਾਂ ਲੱਡੂ ਬਿਲਕੁਲ ਵਧੀਆ ਨਹੀਂ ਬਣਨੇ। ਤੇ ਸਵੇਰ ਸਵੇਰ ਬੱਚੇ ਹੋਣ ਚਾਹੇ ਵੱਡੇ, ਸਭ ਨੂੰ ਇੱਕ ਇੱਕ ਲੱਡੂ ਦੋਗੇ ਤਾਂ ਪੂਰੀ ਗਰਮੀ ਫੁੱਲ ਐਨਰਜੀ ਨਾਲ ਗੁਜ਼ਰੂਗੀ, ਸਾਰੇ ਭੱਜ ਭੱਜ ਕੇ ਕੰਮ ਕਰਨਗੇ। ਬਹੁਤ ਸਾਰੇ ਵੀਰ ਜਿਹੜੇ ਬਾਹਰ ਕੰਮਾਂ ਤੇ ਜਾਂਦੇ ਨੇ ਉਹ ਆਪਣੇ ਟਿਫਨ ਵਿੱਚ ਇਹਨਾਂ ਨੂੰ ਲਿਜਾ ਸਕਦੇ ਨੇ। ਤੇ ਮੇਰੀਆਂ ਭੈਣਾਂ ਜਿਹੜਾ ਸਾਰਾ ਦਿਨ ਰਸੋਈ ਦਾ ਕੰਮ ਕਰਦੀਆਂ ਕਰਦੀਆਂ ਥੱਕ ਜਾਂਦੀਆਂ ਨੇ, ਉਹਨਾਂ ਲਈ ਇਹ ਬਹੁਤ ਹੀ ਜ਼ਿਆਦਾ ਵਧੀਆ ਨੇ। ਮਹੀਨਾ ਡੇਢ ਮਹੀਨੇ ਤੱਕ ਇਹ ਬਿਲਕੁਲ ਖਰਾਬ ਨਹੀਂ ਹੁੰਦੇ। ਜਦੋਂ ਹੀ ਖਤਮ ਹੋਏ ਦੁਬਾਰਾ ਤਿਆਰ ਕਰ ਲਿਓ ਵੀਡੀਓ ਨੂੰ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।